ਉਹ ਜਿਹੜਾ ਇੱਥੋਂ ਦਾ ਵੀ ਕਹਿੰਦੇ ਕਾਫੀ ਨਟਵਰ ਲਾਲ ਜਿਹਾ ਹੀ ਆ ਜਿਹੜਾ ਤੁਸੀਂ ਬਣਾ ਛੱਡਿਆ ਐਮਐਲਏ ਉਹਦਾ ਗਿਆਸਪੁਰਾ। ਦੇਖੋ, ਕੱਢ ਦਿਓ ਗੈਸ ਪੂਸ ਜਿਹੜੇ ਗੜਬੜ ਕਰ।
ਕਲਗੀਧਰ ਦਾ ਲਾਲ ਇੱਥੇ ਦਾ ਐਮਐਲਏ ਆ ਮਨਵਿੰਦਰ ਸਿੰਘ ਗਿਆਸਪੁਰਾ। ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਪੈਲ ਹਲਕੇ ਦੇ ਵਿੱਚ ਪੈਰ ਨਹੀਂ ਪਾ ਸਕਦੇ। ਤੂੰ ਕਿਹੜੇ ਬਾਗ ਦੀ ਮੂਲੀਆਂ ਓਏ ਮਜੀਠੀਆ?
ਵੋਟਾਂ ਝਾੜੂ ਨੂੰ ਪਾ ਦਿਓ ਤੇ ਪੰਜਾ ਨਿਕਲੂ, ਪੰਜੇ ਨੂੰ ਪਾ ਦਿਓ ਤੇ ਝਾੜੂ ਨਿਕਲੂ। ਔਰ ਇਹ ਤਾਂ ਕਮਾਲ ਦਾ ਸਮਝੌਤਾ ਇਹਦਾ, ਦਿਨੇ ਕਾਂਗਰਸ ਨਾਲ ਹੁੰਦਾ ਤੇ ਰਾਤ ਦੇ ਹਨੇਰੇ ਭਾਜਪਾ ਨਾਲ ਹੁੰਦਾ।
ਲੀਡਰ ਇੱਕ ਦੂਜੇ ਤੇ ਤਿੱਖੇ ਸ਼ਬਦੀ ਵਾਰ ਕਰ ਰਹੇ ਨੇ ਤੇ ਜਿਵੇਂ ਜਿਵੇਂ ਚੋਣਾਂ ਨੇੜੇ ਆਉਂਦੀਆਂ ਨੇ, ਉਵੇਂ ਉਵੇਂ ਤਲਖ ਬਿਆਨੀ ਹੋਰ ਵੱਧ ਜਾਂਦੀ ਹੈ। Bikramsinghmajithia ਨੇ ਕੱਲ Punjab ਬਚਾਓ ਯਾਤਰਾ ਕੱਢੀ, ਪਾਇਲ ਉਹ ਪਹੁੰਚੇ ਸਨ। ਵੈਸੇ ਜਾਣਾ ਤਾਂ ਸੁਖਬੀਰ ਸਿੰਘ ਬਾਦਲ ਨੇ ਸੀ, ਪਰ ਉਹਨਾਂ ਦੀ ਸਿਹਤ ਖਰਾਬ ਹੋ ਗਈ, ਇਸ ਲਈ Bikramsinghmajithia ਗਏ। ਉੱਥੇ ਜਾ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਵੀ ਟਿੱਪਣੀ ਕੀਤੀ ਤੇ ਨਾਲ ਹੀ ਮੁੱਖ ਮੰਤਰੀ Bhagwant Mann ਨੂੰ ਵੀ ਘੇਰਿਆ। ਇਲਜ਼ਾਮ ਲਗਾਇਆ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਬਾਕੀ ਸੂਬਿਆਂ 'ਚ ਗੱਠਜੋੜ ਹੈ ਤਾਂ Punjab ਦੇ ਵਿੱਚ ਵੀ ਸਥਿਤੀ ਅਜਿਹੀ ਹੈ। ਇਹ ਇਲਜ਼ਾਮ Bikramsinghmajithia ਨੇ ਲਾਏ ਤੇ ਨਾਲ ਹੀ ਲੋਕਾਂ ਨੂੰ ਕੁਝ ਅਪੀਲਾਂ ਕੀਤੀਆਂ। ਤਾਂ ਉਧਰ ਫਿਰ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਪਿਛਾਂਹ ਨਾ ਰਹੇ, ਗਿਆਸਪੁਰਾ ਨੇ ਵੀ ਪਲਟਵਾਰ ਕੀਤਾ।
ਦਿੱਲੀ 'ਚ ਗੱਠਜੋੜ ਕਾਂਗਰਸ ਨਾਲ ਤੇ ਸਾਧ ਸੰਗਤ ਜੀ, ਤੁਸੀਂ ਕੀ ਸਮਝਦੇ ਹੋ ਕਿ Punjab 'ਚ ਗੱਠਜੋੜ ਨਹੀਂ ਹੈ? ਵੋਟਾਂ ਝਾੜੂ ਨੂੰ ਪਾ ਦਿਓ ਤੇ ਪੰਜਾ ਨਿਕਲੂ, ਪੰਜੇ ਨੂੰ ਪਾ ਦਿਓ ਤੇ ਝਾੜੂ ਨਿਕਲੂ। ਔਰ ਇਹ ਤਾਂ ਕਮਾਲ ਦਾ ਸਮਝੌਤਾ ਇਹਦਾ, ਦਿਨੇ ਕਾਂਗਰਸ ਨਾਲ ਹੁੰਦਾ ਤੇ ਰਾਤ ਦੇ ਹਨੇਰੇ ਭਾਜਪਾ ਨਾਲ ਹੁੰਦਾ। ਆ ਚੁੱਪ ਕਰਨ ਤੇ ਜਿਹਦੇ ਗੋਲੀ ਵੱਜੀ ਆ, ਲੱਗੀ ਉਹਦੇ ਗੋਲੀ Punjab 'ਚ ਕਿਸਾਨ ਦੇ ਪ੍ਰੀਤਪਾਲ ਦੀਆਂ ਹੱਡੀਆਂ ਭੰਨਤੀਆਂ, ਜਬਾੜਾ ਭੰਨਤਾ ਤੇ ਪਰਚਾ ਦਰਜ ਨਹੀਂ ਹੋਣ ਦਿੱਤਾ। ਕਿਉਂ? ਕਿਉਂਕਿ ਭਾਜਪਾ ਨਾਲ ਰਲਿਆ ਸੀ।
ਮੈਂ ਪੈਲ ਆਉਣਾ ਸੀ, ਪੈਲ ਆਉਂਦੇ ਗੁਰੂਆਂ ਪੀਰਾਂ ਦੀ ਧਰਤੀ ਹੈ, ਗੁਰੂ ਕਲਗੀਧਰ ਦਾ ਲਾਲ ਇੱਥੇ ਦਾ ਐਮਐਲਏ ਆ ਮਨਵਿੰਦਰ ਸਿੰਘ ਗਿਆਸਪੁਰਾ। ਨੇ ਆ ਜਿਹੜਾ ਲੰਬੂ, ਜਿਹੜਾ ਤੋਤਲਾ, ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਪੈਲ ਹਲਕੇ ਦੇ ਵਿੱਚ ਪੈਰ ਨਹੀਂ ਪਾ ਸਕਦੇ। ਤੂੰ ਕਿਹੜੇ ਬਾਗ ਦੀ ਮੂਲੀਆਂ ਓਏ ਮਜੀਠੀਆ?